ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਹਿਬੇ ਕਮਾਲ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਆਪਾਂ ਹਾਜ਼ਰੀ ਭਰ ਰਹੇ ਹਾਂ। ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਕ ਪਵਿੱਤਰ ਅੰਮ੍ਰਿਤ ਬਾਣੀ ਦੇ ਦਰਸ਼ਨ ਦੀਦਾਰ ਆਪਾਂ ਕਰ ਰਹੇ ਹਾਂ। ਗੁਰਪਿਆਰੀ ਸਾਧ ਸੰਗਤ ਜੀ, ਅੱਜ ਬੜਾ ਹੀ ਸੁਭਾਗਾ, ਬੜਾ ਹੀ ਖੁਸ਼ੀਆਂ ਦਾ ਦਿਹਾੜਾ ਹੈ, ਕਿਉਂਕਿ ਸਾਲ ਦੇ ਵਿੱਚ ਜਿਹੜੀਆਂ ਬਾਰਾਂ ਪੂਰਨਮਾਸ਼ੀਆਂ ਮਨਾਈਆਂ ਜਾਂਦੀਆਂ ਨੇ, ਉਹਨਾਂ ਪੂਰਨਮਾਸ਼ੀਆਂ ਦੇ ਵਿੱਚੋਂ ਇੱਕ ਜਿਹੜੀ ਅੱਜ ਦੀ ਪੂਰਨਮਾਸ਼ੀ ਹੈ ਉਹ ਗੁਰਪੁੰਨਿਆ, ਭਾਵ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਹਨ। ਸੋ ਆਪ ਸਭ ਸੰਗਤਾਂ ਨੂੰ ਧੰਨ ਕਬੀਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਗੁਰਪਿਆਰੀ ਸਾਧ ਸੰਗਤ ਜੀ, ਜੋ ਕਬੀਰ ਮਹਾਰਾਜ ਜੀ ਨੇ ਪਰਮਾਤਮਾ ਅਕਾਲ ਪੁਰਖ ਤੇ ਭਰੋਸਾ ਕੀਤਾ ਹੈ, ਵਿਸ਼ਵਾਸ ਕੀਤਾ ਹੈ, ਜਿਹਦੇ ਵਿੱਚੋਂ ਕੁਝ ਘੜੀਆਂ ਵੀ ਸਾਡੇ ਵਿਸ਼ਵਾਸ ਹੋ ਜਾਵੇ ਨਾ, ਤਾਂ ਸਾਡਾ ਸਾਰਾ ਹੀ ਕਾਰਜ ਰਾਸ ਹੋ ਜਾਵੇਗਾ। ਕਿਉਂਕਿ ਗੁਰਪਿਆਰੀ ਸਾਧ ਸੰਗਤ ਜੀ, ਬਾਕੀ ਸਾਡਾ ਭਰੋਸਾ ਮਨ ਇੱਧਰ ਉੱਧਰ ਇਤੁੱਤ ਡੋਲਦਾ ਹੈ, ਪਰ ਕਬੀਰ ਮਹਾਰਾਜ ਜੀ ਨੇ ਜੋ ਸਾਨੂੰ ਸਮਝਾਇਆ ਗੁਰਬਾਣੀ ਰਾਹੀਂ, ਕਿਤੇ ਉਹ ਵਿਸ਼ਵਾਸ, ਕਿਤੇ ਉਹ ਭਰੋਸਾ, ਕਿਤੇ ਉਹ ਯਕੀਨ ਸਾਡਾ ਹੋ ਜਾਵੇ ਤਾਂ ਸੱਚੇ ਪਾਤਸ਼ਾਹ ਕਿਰਪਾ ਕਰ ਦੇਣਗੇ। ਧੰਨ ਕਬੀਰ ਮਹਾਰਾਜ ਜੀ ਜਦੋਂ ਗੁਰੂ ਦੇ ਅੱਗੇ ਫਰਿਆਦ ਬੇਨਤੀ ਕਰਦੇ ਆ ਤਾਂ ਇੱਕੋ ਬੇਨਤੀ ਕਰਦੇ ਆ ਕਿ ਸਭ ਤੋਂ ਪਹਿਲਾਂ ਗੁਰੂ ਨੂੰ ਕਹਿੰਦੇ ਸੌਂਪਣਾ ਚਾਹੀਦਾ ਕਿ ਮੇਰਾ ਮੁਝ ਮੈਂ ਕਿਛ ਨਾਹੀ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਹਿੰਦੇ ਮੇਰਾ ਮੇਰੇ ਵਿੱਚ ਕੁਛ ਨਹੀਂ ਹੈ। ਗੁਰੂ ਨੂੰ ਆਪਣੇ ਆਪ ਨੂੰ ਸੌਂਪਣਾ ਵੈਸੇ ਬੜਾ ਔਖਾ ਕੰਮ ਹੈ, ਕਿਉਂਕਿ ਕਿਸੇ ਦੇ ਹੁਕਮ 'ਚ ਰਹਿਣਾ ਸਭ ਤੋਂ ਵੱਡਾ ਔਖਾ ਕੰਮ ਹੈ। ਦੁਨੀਆ ਦੇ ਵਿੱਚ ਕਿਸੇ ਦੇ ਹੁਕਮ ਥੱਲੇ ਰਹਿਣਾ ਸਭ ਤੋਂ ਔਖਾ ਕੰਮ ਹੈ। ਪਰ ਕਬੀਰ ਮਹਾਰਾਜ ਜੀ ਕਹਿੰਦੇ ਵੀ ਮੈਨੂੰ ਉਹਦੇ ਹੁਕਮ ਦੇ ਵਿੱਚ ਚੱਲਣਾ ਕੋਈ ਪ੍ਰੋਬਲਮ ਨਹੀਂ ਹੈ, ਕੋਈ ਟਰਬਲ ਨਹੀਂ, ਕੋਈ ਦਿੱਕਤ ਨਹੀਂ, ਕਿਉਂਕਿ ਮੈਂ ਉਹਦੇ ਭਾਣੇ ਨੂੰ ਮੰਨ ਚੁੱਕਿਆ, ਉਹਦੇ ਹੁਕਮ ਨੂੰ ਪਹਿਚਾਣ ਚੁੱਕਿਆ। ਕਹਿੰਦੇ ਜਿਹੜਾ ਵੀ ਉਹਦੇ ਹੁਕਮ ਨੂੰ ਪਹਿਚਾਣ ਜਾਂਦਾ, ਧੰਨ ਕਬੀਰ ਮਹਾਰਾਜ ਜੀ ਕਹਿੰਦੇ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤਾਂ ਕਹਿੰਦੇ ਭਾਈ ਜੋ ਵੀ ਉਹ ਪਰਮਾਤਮਾ ਤੇ ਭਰੋਸਾ ਰੱਖਦਾ, ਯਕੀਨ ਰੱਖਦਾ, ਉਹਦੇ ਕੰਮ ਆਪ ਪਰਮਾਤਮਾ ਕਰਦਾ ਹੈ। ਵਿੱਚ ਕਿਸੇ ਨੂੰ ਪਾ ਦਿੰਦਾ, ਕਦੇ ਸੰਤਾਂ ਨੂੰ ਪਾ ਦਿੱਤਾ, ਕਦੇ ਇਨਸਾਨ ਨੂੰ ਪਾ ਦਿੱਤਾ, ਪਰ ਕੰਮ ਉਹਦੇ ਸਵਾਰਦਾ, ਵਿਗੜੇ ਹੋਏ ਕਾਰਜ ਵੀ ਪਰਮਾਤਮਾ ਸਵਾਰ ਦਿੰਦਾ। ਕਿਉਂਕਿ ਕਬੀਰ ਮਹਾਰਾਜ ਜੀ ਹੰਕਾਰ ਨਹੀਂ ਕਰਦੇ। ਕਬੀਰ ਮਹਾਰਾਜ ਜੀ ਇੱਕੋ ਹੀ ਵਿਚਾਰ ਦੇ ਨੇ ਕਿ ਨਾ ਮੈਂ ਕੀਆ ਨਾ ਕਰ ਸਕੂੰ, ਨਾ ਕਰ ਸਕੈ ਸਰੀਰ, ਜੋ ਕੀਆ ਸੋ ਹਰ ਕੀਆ, ਕਹਿਤ ਕਬੀਰ ਕਬੀਰ। ਕਬੀਰ ਮਹਾਰਾਜ ਜੀ ਕਹਿੰਦੇ ਮੈਂ ਕੁਛ ਨਹੀਂ ਕਰ ਸਕਦਾ ਸੀਗਾ, ਮੈਂ ਕੁਛ ਨਹੀਂ ਕਰ ਸਕਦਾ, ਨਾ ਮੇਰਾ ਸਰੀਰ ਕਰ ਸਕਦਾ ਸੀ। ਜੋ ਕੀਤਾ ਪਰਮਾਤਮਾ ਨੇ ਕੀਤਾ, ਜੋ ਕੀਤਾ ਰੱਬ ਨੇ ਕੀਤਾ, ਵਾਹਿਗੁਰੂ ਨੇ ਕੀਤਾ, ਈਸ਼ਵਰ ਨੇ ਕੀਤਾ। ਛੋਟੀ ਜਿਹੀ ਵਿਚਾਰ ਕਬੀਰ ਸਾਹਿਬ ਦੀ ਯਾਦ ਆਈ। ਕਹਿੰਦੇ ਕਬੀਰ ਮਹਾਰਾਜ ਜੀ ਦੀ ਮਾਂ ਜਿਹੜੀ ਹੈ ਉਹ ਕਬੀਰ ਨੂੰ ਰੋਕਦੀ ਆ, ਕਹਿੰਦੀ ਕਬੀਰ ਮਾੜਾ ਮੋਟਾ ਘਰ ਦੇ ਪਰਿਵਾਰ ਦੇ ਵੱਲ ਵੀ ਧਿਆਨ ਦਿਆ ਕਰ, ਚੌਵੀ ਘੰਟੇ ਬਸ ਇੱਕੋ ਗੱਲ ਤੇ ਲੱਗਿਆ ਰਹਿਣਾ, ਭਗਤੀ ਤੇ ਲੱਗਿਆ ਰਹਿਣਾ, ਮਾੜਾ ਮੋਟਾ ਕੋਈ ਘਰ ਦੇ ਕੰਮਾਂ 'ਚ ਵੀ ਧਿਆਨ ਦੇ, ਘਰ ਦੇ ਵਿੱਚ ਬੜੇ ਕੰਮ ਨੇ, ਕਮਾਈ ਕਰ ਕੋਈ ਮਾੜੀ ਮੋਟੀ, ਦੋ ਸਿੱਲੜ ਘਰ ਆਉਣਗੇ, ਘਰ ਦਾ ਖਰਚਾ ਚੱਲੇਗਾ, ਤੇ ਤੂੰ ਸਾਰਾ ਦਿਨ ਬਸ ਭਗਤੀ 'ਚ ਲੱਗਿਆ ਰਹਿਣਾ। ਹੁਣ ਕਬੀਰ ਦਾ ਮਨ ਚੌਵੀ ਘੰਟੇ ਭਗਤੀ 'ਚ ਲੱਗਿਆ ਰਹਿਣਾ, ਸੇਵਾ ਕਰਨੀ, ਦਰ ਕਰਨੀ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਹੁਣ ਲੋਕ ਵੀ ਲਾਂਭੇ ਦਿੰਦੇ ਆ ਕਬੀਰ ਦੀ ਮਾਂ ਨੂੰ, ਕਹਿੰਦੇ ਤੇਰਾ ਕਬੀਰ ਵਿਗੜ ਗਿਆ, ਤੇਰਾ ਕਬੀਰ ਵਿਗੜ ਗਿਆ, ਚੌਵੀ ਘੰਟੇ ਸਾਧੂਆਂ ਲਵੇ ਰਹਿੰਦਾ, ਸੰਤਾਂ ਲਵੇ ਰਹਿੰਦਾ, ਤੇ ਤੇਰਾ ਕਬੀਰ ਤੇਰੇ ਹੱਥ ਨਹੀਂ ਆਉਣਾ। ਗੁਰਬਾਣੀ ਦੇ ਵਿੱਚ ਕਬੀਰ ਮਹਾਰਾਜ ਜੀ ਲਿਖਦੇ ਹੈ ਕਿ ਮੁਸ ਮੁਸ ਰੋਵੈ ਕਬੀਰ ਕੀ ਮਾਈ। ਕਹਿੰਦੇ ਕਬੀਰ ਦੀ ਮਾਂ ਅੰਦਰ ਵੜ ਕੇ ਰੋਂਦੀ ਹੈ, ਕਹਿੰਦੇ ਇਹ ਕੀ ਹੋ ਗਿਆ, ਲੋਕ ਲਾਂਭੇ ਦਿੰਦੇ ਆ, ਜਿਹੜੇ ਪੁੱਤ ਦੀ ਮੈਨੂੰ ਸ਼ਾਬਾਸ਼ ਦੇਣ ਦੀ ਭਗਤੀ ਤੇ ਲੱਗ ਗਿਆ, ਪਰ ਲੋਕ ਲਾਂਭੇ ਦੇਣ ਲੱਗ ਗਏ, ਵੀ ਲਾਂਭੇ ਦਿੰਦੇ ਆ ਲੋਕ, ਅੰਦਰ ਵੜ ਵੜ ਕੇ ਰੋਂਦੀ ਹੈ। ਗੁਰਪਿਆਰੀ ਸਾਧ ਸੰਗਤ ਜੀ ਕਹਿੰਦੇ ਸੰਤਾਂ ਕੇ ਕਾਰਜ ਆਪ ਖਲੋਇਆ। ਕਹਿੰਦੇ ਕਬੀਰ ਮਹਾਰਾਜ ਜੀ ਦੀ ਇੱਕ ਪੁੱਤਰੀ ਸੀ ਜਿਹਦਾ ਨਾਂ ਕਮਾਲੀ, ਇੱਕ ਪੁੱਤਰ ਸੀ ਜਿਹਦਾ ਨਾਂ ਕਮਾਲ ਸੀਗਾ। ਤਾਂ ਗੁਰਪਿਆਰੀ ਸਾਧ ਸੰਗਤ ਜੀ ਕਹਿੰਦੇ ਹੁਣ ਪੁੱਤਰੀ ਦਾ ਵਿਆਹ ਰੱਖ ਲਿੱਤਾ। ਕਬੀਰ ਦੀ ਮਾਂ ਨੇ ਆਪਣੀ ਪੁੱਤਰੀ ਦਾ ਵਿਆਹ ਰੱਖਿਆ ਤੇ ਕਬੀਰ ਨੂੰ ਕਿਹਾ, ਕਹਿੰਦੇ ਕਬੀਰ ਮਾੜਾ ਮੋਟਾ ਕੋਈ ਕੰਮ ਕਾਰ ਕਰਿਆ ਕਰ।